ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਇੱਕ ਬਹੁਤ ਚੰਗੀ ਵਹਿੜ ਲੈ ਕੇ ਆਏ ਆਂ, ਪਰ ਕੱਚੀ ਆ ਅਜੇ। ਬਾਕੀ ਡਿਟੇਲ ਤਾਂ ਸਾਰੀ ਬਾਈ ਦੇਊਗਾ ਤੁਹਾਨੂੰ। ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਵਹਿੜ ਦਾ ਪੁੱਠਾ ਪੱਠਾ ਜਿਹੜਾ ਬਹੁਤ ਜ਼ਿਆਦਾ ਚੌੜਾ ਹੈ ਤੇ ਅਜੇ ਕੱਚੀ ਤਾਂ ਬਹੁਤ ਜ਼ਿਆਦਾ ਹੈ। ਤੇ ਤੁਹਾਨੂੰ ਲੇਵੇ ਤੇ ਨਾੜਾਂ ਤੁਹਾਨੂੰ ਦਿਖਾ ਦੇਣਾ, ਵੇਖੋ ਨਾੜਾਂ ਲੇਵੇ ਤੇ। ਤੇ ਵਹਿੜ ਵੇਖੋ ਅਜੇ ਜਿਹੜੇ ਹਿਸਾਬ ਨਾਲ ਕੱਚੀ ਹੈ ਵਹਿੜ, ਕਿੰਨੀ ਕੱਚੀ ਹੈ ਬਾਈ ਦੱਸੂਗਾ। ਨਾੜਾਂ ਦੋਨੀ ਪਾਸੇ ਵੇਖ ਲਓ। ਥੋੜੀ ਵਹਿੜ ਰਹਿਕਦੀ ਆ ਮੈਥੋਂ, ਓਪਰੇ ਬੰਦੇ ਤੋਂ। ਵੇਖੋ ਨਾੜਾਂ ਦੋਨੀ ਪਾਸੇ, ਗਾਂਹ ਤੱਕ ਆ ਨਾੜਾਂ, ਮਤਲਬ ਸਰੀਰ ਦੇ। ਇੱਧਰ ਵੇਖੋ, ਵੇਖੋ ਨਾੜਾਂ ਨਾਲ ਨਾੜ ਵੈਣ ਵੇਖੋ, ਬਹੁਤ ਸੋਹਣੇ ਥਣ ਲੇਵੇ ਦੀ ਹੈ। ਬਾਕੀ ਦੀ ਡਿਟੇਲ ਬਾਈ ਤੋਂ ਪੁੱਛਦੇ ਆਂ। ਆ ਜਾ ਬਾਈ ਗੁਰਲਾਲ, ਆ ਜਾਓ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਜੀ, ਕੀ ਨਾਂ ਹੈ?
ਗੁਰਲਾਲ ਬਾਈ।
ਪਿੰਡ?
ਮੱਲਣ ਜੀ।
ਤੇ ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਆਪਣੇ?
ਦੋਦਾ ਕੌਣੀ, ਮੜਾਕ।
ਅੱਛਾ।
ਜੈਤੋ ਤੋਂ ਮੁਕਤਸਰ ਰੋਡ ਤੇ।
ਜ਼ਿਲ੍ਹਾ?
ਜ਼ਿਲ੍ਹਾ ਮੁਕਤਸਰ ਸਾਹਿਬ।
ਸ੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ ਜੀ।
ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ?
98761 28700।
98761 28700।
ਹਾਂਜੀ।
ਤੇ ਇਹ ਵਹਿੜ ਹੈ ਜਿਹੜੀ ਆਪਣੀ, ਕਿੰਨਵੇਂ ਸੂਏ ਸੂਣ ਵਾਲੀ ਹੈ?
ਦੂਜਾ ਸੂਆ ਸੂਣਾ ਬਾਈ ਇਹਨੇ।
ਤੇ ਇਹ ਮਤਲਬ ਦੂਜੇ ਸੂਏ ਸੂਣਾ ਤੇ ਇਹਦੇ ਪਹਿਲੇ ਸੂਏ ਦਾ ਦੁੱਧ ਦਾ ਬਿਲਕੁਲ ਸੱਚਾ ਰਿਕਾਰਡ ਦੱਸੋ ਵੀ।
35 ਲੀਟਰ ਬਾਈ ਪਹਿਲੇ ਸੂਏ।
ਪਹਿਲੇ ਸੂਏ ਨੇ 35 ਲੀਟਰ ਦੁੱਧ ਕੱਢਿਆ ਦੋਸਤੋ। ਵਹਿੜ ਪੁੱਠੇ ਪੱਠੇ ਦੀ ਬਹੁਤ ਚੌੜੀ ਹੈ ਤੇ ਵੇਖੋ ਥਣ ਲੇਵਾ ਕੱਚੀ ਅਜੇ। ਕਿੰਨੀ ਤਰੀਕ ਨੂੰ ਦਿਨ ਪੂਰੇ
15 ਤਰੀਕ ਨੂੰ ਦਿਨ ਪੂਰੇ ਆ ਬਾਈ। ਆਪਾਂ ਚੱਲ ਤੁਸੀਂ ਆ ਕੇ ਬਣਾਤੀ ਵੀਡੀਓ, ਅਜੇ ਪਾਉਣੀ ਨਹੀਂ ਸੀ।
ਕਿੰਨੀ ਤਰੀਕ ਨੂੰ?
15 ਤਰੀਕ ਨੂੰ।
15 ਤਰੀਕ ਨੂੰ ਦਿਨ ਪੂਰਾ।
ਅੱਜ ਇੱਕ ਆ, ਹਾਂ।
15 ਦਿਨਾਂ ਦੀ ਕੱਚੀ ਹੈ ਮੰਨ ਲਓ।
15 ਦਿਨਾਂ ਦੀ ਕੱਚੀ ਆ।
ਤੇ ਦੋਸਤੋ, ਹੁਣ ਨਾੜਾਂ ਵੇਖੋ ਲੇਵੇ ਦੇ ਉੱਤੇ, ਐ ਜਮਾਂ ਪੂਰੀ ਮੋਟੀ ਵੈਣ ਹੈ। ਤੇ ਹਜੇ ਆਹ ਨਾੜ ਵੇਖੋ ਜਿਹੜੀ ਦੁੱਧ ਵਾਲੀ ਆਉਂਦੀ ਹੁੰਦੀ ਹੈ ਪਾਈਪਲਾਈਨ, ਵੀ ਚੰਗੀ ਮੋਟੀ ਪਾਈਪਲਾਈਨ ਹੈ।
ਹਜੇ ਤਾਂ ਕੱਢਣੀ ਆ ਪਾਈਪ ਬਾਈ ਤਿਆਰ।
ਤੇ ਹਜੇ ਤਾਂ ਪਾਈਪ ਵਹਿੜ ਨੇ ਕੱਢਣੀ ਹੈ। ਇੱਧਰ ਵੀ ਵੇਖੋ ਲੇਵੇ ਤੇ ਨਾੜਾਂ, ਤੇ ਬਹੁਤ ਸੋਹਣੀ ਕੱਦ ਕਾਠ ਦੀ ਹੈ। ਹੁਣ ਲਗਭਗ ਬਾਈ ਦਾ ਕੱਦ ਮਤਲਬ ਵੀ 5 ਫੁੱਟ 10 ਇੰਚ ਤੋਂ ਉੱਤੇ ਹੀ। ਕਿੰਨਾ ਕੱਦ ਹੈ ਤੇਰਾ, 5 ਫੁੱਟ?
6 ਫੁੱਟ ਹੀ ਆ ਬਾਈ।
6 ਫੁੱਟ ਹੀ ਹੈ?
ਹਾਂ।
ਚੋ ਪਰਲੇ ਪਾਸੇ ਖੜੀ ਵਹਿੜ ਦੇ। ਬਾਈ ਦਾ ਕੱਦ 6 ਫੁੱਟ ਆ ਬਾਈ, ਵੇਖ ਲਓ ਹੁਣ ਤੁਸੀਂ। 6 ਫੁੱਟ ਕੱਦ ਆ ਤੇ ਆ ਵਹਿੜ ਕੋਲੇ ਖੜੀ ਹੈ, ਬਹੁਤ ਕੱਦ ਕਾਠ ਵਾਲੀ ਹੈ, ਪਰ ਇਹ ਇਹਦੇ ਕੋਲੇ ਬਹੁਤ ਛੋਟੀ ਦੀਂਹਦੀ ਹੈ। ਤੇ ਬੇਟਾ, ਐਤਕੀਂ ਦੁੱਧ ਇਹ ਕਿੰਨੇ ਦੁੱਧ ਦੀ ਉਮੀਦ ਹੈ ਤੂੰ?
40 ਤਾਂ ਆਰਾਮ ਨਾਲ ਹੀ ਚਾਹੀਦਾ ਜੀ ਇਹਨੂੰ।
40 ਲੀਟਰ?
ਹਾਂ, 40 ਲੀਟਰ ਜੀ।
40 ਲੀਟਰ ਜੇ ਕੋਈ ਕਹੇ ਤਿਆਰ ਕਰਕੇ ਚੁਆ ਕੇ ਦੇ ਦਿਓਗੇ?
ਚਵਾ ਦਾਂਗੇ ਜੀ।
ਚੁਆ ਦਿਓਗੇ। ਤੇ ਸੱਚ ਇਹ ਗੱਭਣ?
ਇਹ ਆਪ ਹੈਗੀ ਆ ਜੀ ਅਰਮਾਡਾ ਦੀ।
ਆਪ ਇਹ ਅਰਮਾਡਾ ਦੀ ਹੈ ਜੀ।
ਸਪਾਈਕ ਤੋਂ ਗੱਭਣ।
ਸਪਾਈਕ ਤੋਂ, ਸੈਕਸਡ ਤੋਂ ਕਿ ਪਲੇਨ ਤੋਂ?
ਤੋਂ, ਸੈਕਸਡ ਤੋਂ।
ਸੈਕਸਡ ਤੋਂ?
ਹਾਂ, ਆਪਣੇ ਲਿਹਾਜ਼ ਵਾਲੇ ਬੰਦੇ ਤੋਂ ਲਈ ਆ ਇਹ।
ਦੋਸਤੋ, ਲਿਹਾਜ਼ ਵਾਲੇ ਬੰਦੇ ਤੋਂ ਆਈ ਹੈ, ਸੈਕਸਡ ਦੇ, ABS ਦੇ ਸੈਕਸਡ ਸਪਾਈਕ ਤੋਂ ਗੱਭਣ ਹੈ। ਗਾਂਆਂ ਬਾਰੇ ਮੇਰੀ ਇੰਨੀ ਨੌਲੇਜ ਨਹੀਂ ਹੈ। ਪੁੱਠੇ ਦੀ ਵੇਖੋ ਕਿੱਡੀ ਚੌੜੀ ਵਹਿੜ ਹੈ।
ਤੋਰ ਦਈਏ?
ਤੇ ਬਾਕੀ ਤੋਰ ਕੇ ਵਿਖਾਉਣੇ ਤੁਹਾਨੂੰ। ਆਹ ਦੇਖ ਲਓ, ਜਿਵੇਂ 15 ਦਿਨਾਂ ਦੀ ਕੱਚੀ ਆ ਤੇ ਵਹਿੜ ਨੇ ਵੇਖੋ ਕਿੱਥੇ ਜਾ ਕੇ ਬਣਨਾ ਹੈ। 15 ਦਿਨਾਂ ਦੀ ਤਾਂ ਕੱਚੀ ਹੈ ਤੇ ਉਦੋਂ ਥੋੜੀ ਠੰਡ ਪੈਣ ਲੱਗ ਜੂਗੀ। ਤੇ ਵਹਿੜ ਨੇ ਹਜੇ ਇੱਧਰ ਦੇਖੋ, ਜਮਾਂ ਹੀ ਹਜੇ ਤਾਂ ਲਓ, ਲੈ ਕਿੱਥੇ ਜਾ ਕੇ ਲੇਵਾ ਭਰੂਗੀ। ਇਹ ਤਾਂ ਜਮਾਂ ਹੀ ਬਾਹਲੀਆਂ ਨਜਾਇਜ਼ ਢਿੱਲਾਂ ਪਈਆਂ, ਕਿਉਂਕਿ 15 ਦਿਨ, ਦਿਨ ਬਹੁਤ ਜ਼ਿਆਦਾ ਹੋ ਜਾਂਦੇ ਆ, ਕੱਚੀ ਬਹੁਤ ਦਿਨਾਂ ਦੀ ਕੱਚੀ ਹੈ। ਜੇ ਵਹਿੜ 40 ਲੀਟਰ ਦੁੱਧ ਕੱਢਦੀ ਹੈ, ਆ ਤੁਰਦੀ ਤੋਂ ਲੱਗਦਾ, ਇਹਨੂੰ ਹੀ ਖਿੱਚ ਲੈ, ਤੁਰਦੀ ਤੋਂ ਲੱਗਦਾ ਜਮਾਂ। ਗਾਂਆਂ ਦੀ ਨੌਲੇਜ ਤੁਹਾਨੂੰ ਦੱਸਿਆ ਵੀ ਘੱਟ ਹੈ, ਸਟੇਟ ਹੈ।
ਖੁੱਲੀ ਰਹੀ ਕਰਕੇ ਥੋੜਾ ਕਰਦੀ ਧੱਕਾ।
ਫਾਰਮ ਦੇ ਵਿੱਚ ਵੀਰਾਂ ਦਾ ਖੁੱਲੀ ਰਹੀ ਹੈ, ਤਾਂ ਥੋੜਾ ਜਿਹਾ ਧਲਿਆਰੇ ਦੀ ਅਲਕਤ ਮੰਨਦੀ ਹੈ। ਤੇ ਵਹਿੜ ਬਹੁਤ ਜ਼ਿਆਦਾ ਸੋਹਣੀ ਹੈ। ਤੇ ABS ਤੇ ਫੇਰ ਮੈਂ ਤੁਹਾਨੂੰ ਦੱਸ ਦਿੰਦਾ, ਆਪ ਅਰਮੜਾ ਦੀ ਆ। ਅਰਮੜਾ ਮੈਨੂੰ ਨਹੀਂ ਪਤਾ, ਗਾਂਆਂ ਬਾਰੇ ਨੌਲੇਜ ਘੱਟ ਹੈ।
ਅਰਮਾਡਾ, ਹਾਂਜੀ।
ਅਰਮਾਡਾ ਵੀ ਕਿਹੜਾ, ਮਤਲਬ ਕਿਹੜੀ ਕੰਪਨੀ ਦਾ ਹੈ। ਤੇ ਪਰ ਅੱਗੇ ਸੈਕਸਡ ਸੀਮਨ ਸਪਾਈਕ ਤੋਂ ਗੱਭਣ ਹੈ। ਤੇ ਵਹਿੜ ਦਾ ਪੁੱਠਾ ਦੇਖਣ ਵਾਲਾ ਹੈ ਵੀ ਬਹੁਤ ਚੌੜਾ ਪੁੱਠਾ ਹੈ। ਤੇ ਲੇਵੇ ਤੇ ਰੋਕੀ, ਲੇਵੇ ਦੇ ਪਿੱਛੇ ਵੀ ਬਹੁਤ ਸੋਹਣੀਆਂ ਨਾੜਾਂ ਦੇਖੋ। ਐਨ ਲੇਵਾ ਤਾਂ ਚਾਰ ਚੁਫੇਰੋਂ ਨਾੜਾਂ ਜਾਲ ਨੂੰ ਭਰਿਆ ਪਿਆ ਨਾ। ਤੇ ਕੱਚੀ ਤਾਂ ਤੁਹਾਡੇ ਸਾਹਮਣੇ ਦਿਸੀ ਜਾਂਦੀ ਆ ਜੇ। ਦੇਖੋ, ਇੰਨੇ ਇੰਨੀ ਖਿੱਚਾਂ ਪਈਆਂ ਅਜੇ। ਤੇ ਬਾਕੀ ਬੰਨ੍ਹ ਦੇ ਬੇਟਾ। ਬਹੁਤ ਸੋਹਣੀ ਵਹਿੜ ਆ, ਪ੍ਰਿੰਟ ਪ੍ਰੁੰਟ ਬਹੁਤ ਸੋਹਣਾ ਵਹਿੜ ਦਾ। ਕੰਨ ਤਾਂ ਜਮਾਂ ਇੱਕ ਜਮਾਂ ਕੌਲੀ, ਜਿਹਨੂੰ ਉਹਨਾਂ ਦੇ ਕੌਲੀ ਜਿੰਨਾ ਜਿੰਨਾ ਕੰਨ ਹੀ ਹੈ। ਮੂੰਹ ਦੀ ਵਹਿੜ ਬਹੁਤ ਜ਼ਿਆਦਾ ਸੋਹਣੀ ਹੈ। ਆ ਵੇਖੋ, ਫਾਰਮ ਦੇ ਵਿੱਚ ਟੈਗ ਟੂਗ ਲੱਗੇ ਹੁੰਦੇ ਆ। ਫਾਰਮ ਦੀ ਵਹਿੜ ਆ, ਮੂੰਹ ਮਾਂ ਦੀ ਬਹੁਤ ਜ਼ਿਆਦਾ ਸੋਹਣੀ ਹੈ। ਤੇ ਬਾਕੀ ਬਾਈ ਤੋਂ ਪੁੱਛਦੇ ਆ ਇਹਦਾ ਰੇਟ ਹੁਣ। ਬਾਕੀ ਬਾਈ ਰੇਟ ਆਪਾਂ ਨਾ ਕਿੰਨਾ ਕਰਦਾ, ਬਾਈ ਦੱਸੂਗਾ। ਬਾਈ, ਰੇਟ ਕਰੋਗੇ?
ਰੇਟ ਯਾਰ ਫੋਨ ਤੇ ਹੀ ਕਰ ਲਾਂਗੇ।
ਕਿ ਕੱਚੀ ਕਰਕੇ ਕਹਿੰਦੇ ਹੋ?
ਕਈ ਵਾਰੀ ਵੇਚਣ ਵਾਲੇ ਭਰਾ ਨੇ ਵੀ ਲੈਣੀ ਹੁੰਦੀ ਹੈ ਫਿਰ, ਹਨਾ।
ਅੱਛਾ, ਇੱਕ ਤਾਂ ਵਹਿੜ ਕੱਚੀ ਹੈ ਕਿ ਵੇਚਣ ਵਾਲੇ ਨੇ ਲੈਣੀ ਹੁੰਦੀ ਹੈ।
ਜਿਹੜੀ ਵੇਚਣ ਵਾਲੇ ਭਰਾ ਨੇ ਲੈਣੀ ਹੈ ਫਿਰ।
ਫਿਰ 100 ਪੜਦੇ ਹੁੰਦੇ ਆ।
100 ਪੜਦੇ।
ਬਾਈ ਜੀ, ਇਹਦਾ ਰੇਟ ਹੈ ਜਿਹੜਾ ਵੀਡੀਓ ਦੇ ਵਿੱਚ, ਵੀਡੀਓ ਵਿੱਚ ਨਹੀਂ ਹੋਣਾ, ਰੇਟ ਇਹਦਾ ਫੋਨ ਤੇ ਹੋਊਗਾ। ਤੇ ਨਾੜਾਂ ਮੈਂ ਤੁਹਾਨੂੰ ਫੇਰ ਵਿਖਾ ਦਿੰਦਾ ਲੇਵੇ ਤੇ, ਵੇਖੋ ਪਿੱਛੇ ਵੀ ਨਾੜਾਂ ਬਹੁਤ ਸੋਹਣੀਆਂ ਤੇ ਛੋਟਾ ਥਣ ਹੈ ਤੇ ਹੱਥ ਵਾਲੀ ਚੁਆਈ ਵਾਲਾ ਥਣ ਵੀ ਹੈ। ਲੇਵੇ ਤੇ ਨਾੜਾਂ ਵੇਖੋ ਤੇ ਸੋਹਣੀ ਵਹਿੜ ਹੈ।
ਤੇ ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ, ਨੰਬਰ ਦੇਤਾ। ਨੰਬਰ ਲਾਲੀ ਇੱਕ ਵਾਰ ਹੋਰ ਬੋਲ ਦੇ।
98761।
98761 28700 ਨੰਬਰ ਬਾਈ ਦਾ। ਵੈਸੇ ਜਾਣ ਪਛਾਣ ਆ ਮੇਰੀ, ਭਤੀਜਾ ਹੀ ਲੱਗਦਾ। ਤੇ ਕਿਵੇਂ ਲੱਗੀ ਵੈੜ, ਕਮੈਂਟਾਂ ਦੱਸੋ। ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ YouTube ਦੇ ਦਰਸ਼ਕ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ, ਇੱਕ ਰਿਕਵੈਸਟ ਆ ਤੁਹਾਡੇ ਅੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਮਤਲਬ ਕਿਸੇ ਚੰਗੇ ਬੰਦੇ ਦਾ ਚੰਗਾ ਜਾਨਵਰ ਜਾਣਦਾ। ਬਾਈ ਕਹਿੰਦਾ 40 ਕਿਲੋ ਦੁੱਧ ਚਵਾ ਕੇ ਵੀ ਦੇ ਸਕਦਾ। ਕੱਚੀ ਦਾ ਕਾਰਨ ਵਿਖਾਉਣ ਦਾ, ਵੀਡੀਓ ਬਣਾਉਣ ਦਾ ਇਹੀ ਹੈ, ਕਈ ਵਾਰ ਬਾਹਰ ਜਿਵੇਂ ਮਹਾਰਾਸ਼ਟਰ ਵਗੈਰਾ ਲਿਜਾਣੀ ਹੁੰਦੀ ਹੈ ਬੰਦੇ ਨੇ ਤੇ ਕੱਚਾ ਪਸ਼ੂ ਸੌਖਾ ਜਾ ਵੜਦਾ। ਦੋਸਤੋ, ਕਿਵੇਂ ਲੱਗੀ ਵੈੜ, ਕਮੈਂਟਾਂ ਦੱਸੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।